ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਅੱਜ ਆਖਰੀ ਦਿਨ ਸੀਗਾ, ਤੁਹਾਡਾ ਕੀ ਕਹਿਣਾ ਚਾਹੋਗੇ?
ਦੇਖੋ, ਦਾਸ ਗੁਰੂ ਸਾਹਿਬ ਨੂੰ ਸਦਾ ਹੀ ਸਮਰਪਿਤ ਹੈ ਜੀ, ਔਰ ਗੁਰੂ ਸਾਹਿਬ ਦੇ ਚਰਨਾਂ ਕਮਲਾਂ 'ਚ ਹਾਜ਼ਰ ਹੋ ਕੇ ਜਦੋਂ ਦਾਸ ਕੋਲੋਂ ਸਪਸ਼ਟੀਕਰਨ ਵੀ ਮੰਗਿਆ ਗਿਆ ਸੀ, ਦਾਸ ਨੇ ਇੱਕੋ ਗੱਲ ਰੱਖੀ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਅੱਗੇ ਉਹਨਾਂ ਦੇ ਚਰਨ ਕਮਲ ਪਰਸਣ ਵਾਸਤੇ ਆਏ ਆ ਔਰ ਗੁਰੂ ਸਾਹਿਬ ਅੱਗੇ ਕੋਈ ਦਲੀਲ ਨਹੀਂ ਹੈ। ਅਸੀਂ ਖਿਨ ਖਿਨ ਭੁੱਲਣ ਹਾਰ ਹਾਂ ਔਰ ਕਲਯੁਗੀ ਹਾਂ, ਗੁਨੇਗਾਰ ਹਾਂ, ਨੂਨ ਹਰਾਮੀ, ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਔਰ ਦਾਸ ਨੇ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਔਰ ਅੱਜ ਵੀ ਤੁਹਾਨੂੰ ਮੈਂ ਇਹੀ ਗੱਲ ਕਹਿਣਾ ਕਿ ਦੁਨਿਆਵੀ ਚਤੁਰਾਈਆਂ, ਸਿਆਣਪਾਂ ਦੁਨਿਆਵੀ ਖੇਤਰ ਲਈ ਤਾਂ ਵਰਤੀਆਂ ਜਾ ਸਕਦੀਆਂ ਨੇ, ਜਦੋਂ ਗੁਰੂ ਘਰ ਅੱਗੇ ਗੁਰੂ ਦੇ ਚਰਨਾਂ ਨੂੰ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ ਸਮਝ ਕੇ ਜਦੋਂ ਸੀਸ ਨਿਵਾਈਦਾ ਤੇ ਫਿਰ ਆਪਣੇ ਚੋਂ ਸਿਆਣਪਾਂ, ਚੁਸਤ ਚਲਾਕੀਆਂ ਸਾਰੀਆਂ ਹੀ ਛੱਡ ਕੇ ਗੁਰੂ ਸਾਹਿਬ ਨੂੰ, ਉਹਨਾਂ ਦੇ ਚਰਨਾਂ ਕਮਲਾਂ ਨੂੰ ਦਾ ਧਿਆਨ ਕਰਕੇ ਗੁਰੂ ਨੂੰ ਇਹੀ ਬੇਨਤੀ, ਅਰਦਾਸ ਬੇਨਤੀ ਕਰੀਦੀ ਕਿ ਸੱਚੇ ਪਾਤਸ਼ਾਹ, ਖਿਨ ਖਿਨ ਭੁੱਲਣ ਹਾਰ ਹਾਂ, ਆਪ ਜੀ ਦੇ ਘਰ ਦੇ ਗੋਲੇ ਆ, ਆਪ ਜੀ ਬਖਸ਼ਿੰਦ ਹੋ ਔਰ ਗੁਰੂ ਸਾਹਿਬ ਕਿਰਪਾ ਕਰਨ, ਤਰਸ ਕਰਨ ਕਿ ਦਾਸ ਵਰਗੇ ਨਿਮਾਣੇ ਨਾਚੀਜ਼ ਇਨਸਾਨ ਨੂੰ ਸਮੱਤ ਤੇ ਸਮਰੱਥਾ ਬਖਸ਼ਿਸ਼ ਕਰਨ। ਔਰ ਦਾਸ ਅੱਜ ਵੀ ਜਦ ਹਾਜ਼ਰ ਹੋਇਆ, ਗੁਰੂ ਸਾਹਿਬ ਨੇ ਜਿੱਥੇ ਦਾਸ ਤੇ ਤਰਸ ਕੀਤਾ ਉੱਥੇ ਬਲ ਵੀ ਬਖਸ਼ਿਆ ਕਿ ਸੇਵਾ ਕਰਨ ਦਾ ਬਲ ਬਖਸ਼ਿਆ, ਔਰ ਸੇਵਾ ਕਰਦਿਆਂ, ਨਿਤਨੇਮ ਕਰਦਿਆਂ ਦਾਸ ਤੋਂ ਅਨੇਕਾਂ ਢਿੱਲਾਂ ਪੁੱਲਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਬਖਸ਼ਿਸ਼ ਨੇ, ਬਖਸ਼ਿਸ਼ ਕਰਨ, ਸਮੱਤ ਬਖਸ਼ਿਸ਼ ਕਰਨ, ਗਾਂਹ ਸ਼ੁੱਧ ਸੇਵਾ, ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼।
ਅਕਾਲੀ ਸੁਧਾਰ ਲਹਿਰ ਨੇ ਆਪਣੀ ਜਿਹੜੀ ਸੰਸਥਾ ਸੀਗੀ ਜਾਂ ਉਹਨਾਂ ਨੇ ਜਿਹੜੀ ਲਹਿਰ ਬਣਾਈ ਸੀਗੀ ਉਸ ਨੂੰ ਭੰਗ ਕਰ ਦਿੱਤਾ ਹੈ, ਤਾਂ ਹੁਣ ਉਹ ਇਕੱਤਰ ਹੋਣਾ ਚਾਹੁੰਦੇ ਨੇ। ਅੱਜ ਵੀ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ, ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਰਾ ਇਕਜੁੱਟ ਹੋਏਗਾ, ਇੱਕ ਮੰਚ ਤੇ ਇਕੱਠਾ ਹੋਏਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਇਕੱਠਾ ਹੋਣਾ ਚਾਹੀਦਾ ਜੀ, ਔਰ ਜੇ ਪੰਜਾਬ ਦੀ ਰੀਜਨਲ ਆਵਾਜ਼, ਖੇਤਰੀ ਪਾਰਟੀ ਦੀ, ਖੇਤਰੀ ਪਾਰਟੀ ਦੇ ਖੇਤਰੀ ਇਲਾਕੇ ਦੀ ਆਵਾਜ਼ ਬੁਲੰਦ ਕਰਨੀ ਹੈ, ਪੰਜਾਬ ਦੀ ਆਵਾਜ਼ ਬੁਲੰਦ ਕਰਨੀ ਹੈ ਤੇ ਜ਼ਰੂਰ ਇਕੱਠੇ ਹੋਣਾ ਪੈਣਾ। ਪੰਜਾਬ ਦੀਆਂ ਆਪ ਦੀਆਂ ਮੁਸ਼ਕਲਾਤਾਂ ਨੇ, ਚਾਹੇ ਉਹ ਪਾਣੀ ਦੀਆਂ ਨੇ, ਚਾਹੇ ਉਹ ਵਾਘੇ ਬਾਰਡਰ ਤੋਂ ਟ੍ਰੇਡ ਦੀ, ਇੰਪੋਰਟ ਐਕਸਪੋਰਟ ਦੀ ਹੈ, ਚਾਹੇ ਉਹ ਖੇਤੀ ਨਾਲ ਸੰਬੰਧਿਤ ਨੇ, ਚਾਹੇ ਉਹ ਬਾਰਡਰ ਸਿਕਿਉਰਿਟੀ ਹੈ, ਚਾਹੇ ਭਾਈਚਾਰਕ ਸਾਂਝ ਹੈ। ਪੰਜਾਬ ਦੀ ਆਪ ਦੇ ਆਪ 'ਚ ਹੀ ਵੱਖ ਕਿਸਮ ਦੀਆਂ ਇਸ਼ੂਜ਼ ਨੇ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਨੇ, ਚਾਹੇ ਉਹ ਇੰਡਸਟਰੀ ਨਾਲ ਰਿਲੇਟਡ ਹੈ, ਚਾਹੇ ਉਹ ਐਗਰੋ ਪ੍ਰੋਸੈਸਿੰਗ ਨਾਲ ਰਿਲੇਟਡ ਹੈ। ਇਹ ਸਾਰੀ ਚੀਜ਼ਾਂ ਨੂੰ ਦੇਸ਼ ਨਾਲੋਂ ਵੱਖ ਵੇਖ ਕੇ, ਇਹ ਚੀਜ਼ਾਂ ਦਾ ਧਿਆਨ ਕਰਕੇ ਦੀ ਪੰਜਾਬੀ ਆਵਾਜ਼ ਬੁਲੰਦ ਹੋਣੀ ਚਾਹੀਦੀ, ਜਿੱਥੇ ਦੇ ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਚੰਡੀਗੜ੍ਹ ਵਿੱਚ ਇੱਕ ਵਿਧਾਨ ਸਭਾ ਵੱਖਰੀ ਬਣਾਉਣ ਬਣਾਉਣ ਦੀ ਜਿਹੜੀ ਪੇਸ਼ਕਸ਼ ਹੈ ਉਹਦਾ ਵਿਰੋਧ, ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜੀ ਸ਼ਾਇਦ ਨੈਸ਼ਨਲ ਪਾਰਟੀਆਂ ਨੂੰ, ਨੈਸ਼ਨਲ ਸੋਚ ਨੂੰ ਨਹੀਂ ਸਮਝਦੀ। ਔਰ ਅੱਜ ਵੀ ਮੈਂ ਅੱਜ ਤੁਹਾਡੇ ਰਾਹੀਂ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਨਾਜ਼ੁਕ ਹੈ, ਬਹੁਤ ਹੀ ਖਤਰਨਾਕ ਮੋੜ ਤੇ ਉਹਨਾਂ ਦੀ ਸਿਹਤ ਦੇ ਹਾਲਾਤ ਜੋ ਵਿਗੜ ਰਹੇ ਆ, ਪਹੁੰਚ ਚੁੱਕੇ ਆ। ਮੈਂ ਭਾਜਪਾ ਦੀ ਸਰਕਾਰਾਂ ਨੂੰ ਔਰ ਸੂਬੇ ਦੀ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਉਹਨਾਂ ਦੀ ਜ਼ਿੰਦਗੀ ਨਾਲ ਨਹੀਂ ਖੇਡਣਾ ਚਾਹੀਦਾ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀ ਚਾਹੀਦੀਆਂ ਨੇ। ਜੇ ਦੇਸ਼ ਦਾ ਅੰਨਦਾਤਾ, ਜੈ ਜਵਾਨ ਜੈ ਕਿਸਾਨ ਦਾ ਨਾਰਾ ਨਹੀਂ ਤਾਂ ਖੋਖਲਾ ਰਹਿ ਜਾਊਗਾ। ਜੇ ਅੰਨਦਾਤੇ ਦੀ ਨਹੀਂ ਸੁਣਨੀ ਤੇ ਫਿਰ ਮੈਂ ਸਮਝਦਾ ਕਿ ਸਰਕਾਰਾਂ ਨੇ ਸੁਣਨੀ ਕੀ ਹੈ। ਔਰ ਜੇ ਦੇਸ਼ ਦਾ ਅੰਨਦਾਤਾ ਜੇ ਜਾ ਕੇ ਆਪਦੀ ਗੱਲ ਦੇਸ਼ ਦੀ ਰਾਜਧਾਨੀ 'ਚ ਨਹੀਂ ਰੱਖ ਸਕਦਾ ਤੇ ਮੈਂ ਸਮਝਦਾ ਕਿ ਉਹਨੇ ਆਪਦੀ ਗੱਲ ਰੱਖਣੀ ਕਿੱਥੇ, ਉਹਦੀ ਸੁਣਵਾਈ ਕਰਨੀ ਕਿਹਨੇ? ਇਹ ਸਾਰੇ ਕਿਸਾਨ ਸੁਸਾਈਡ, ਔਰ ਅੱਜ ਵੀ ਇੱਕ ਚਰਚਾ ਚੱਲੀ ਹੈ ਕਿ ਹੁਣ ਜਿਹੜੇ ਕਿਸਾਨ ਲਾਅ ਨੇ ਉਹ ਇੱਕ ਐਗਰੀਕਲਚਰ ਪਾਲਿਸੀ ਰਾਹੀਂ, ਚੋਰ ਮੋਰੀ ਰਾਹੀਂ ਹੁਣ ਲਿਆ ਕੇ ਉਸ ਨੂੰ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਪ੍ਰਧਾਨ ਮੰਤਰੀ ਜੀ, ਫਿਰ ਗੁਰਪੁਰਬ ਵਾਲੇ ਦਿਨ ਸਾਢੇ ਸੱਤ ਸੌ ਕਿਸਾਨ ਪਹਿਲਾਂ ਸ਼ਹੀਦ ਹੋਇਆ, ਫਿਰ ਗੁਰਪੁਰਬ ਵਾਲੇ ਦਿਨ ਤੁਸੀਂ ਇਹ ਐਲਾਨ ਕੀਤਾ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈਂਦੇ ਹਾਂ, ਤੇ ਹੁਣ ਚੋਰ ਮੋਰੀ ਰਾਹੀਂ, ਇੱਕ ਪਾਲਿਸੀ ਰਾਹੀਂ ਉਸੇ ਚੀਜ਼ ਨੂੰ ਤੁਸੀਂ ਲੈ ਕੇ ਆ ਰਹੇ ਹੋ ਕਿ ਕਿਤੇ ਨਾ ਕਿਤੇ ਫਿਰ ਤਾਂ ਇਹ ਬਹੁਤ ਵੱਡਾ ਧੋਖਾ ਹੈ। ਔਰ ਗੁਰੂ ਸਾਹਿਬ ਦੇ ਗੁਰਪੁਰਬ ਨੂੰ, ਗੁਰੂ ਨਾਨਕ ਸਾਹਿਬ ਦੇ ਪੁਰਬ ਨੂੰ ਜੇ ਉਸ ਦਿਨ ਨੂੰ ਬਚਨ ਕੀਤਾ ਹੋਇਆ ਪ੍ਰਧਾਨ ਮੰਤਰੀ ਸਾਹਿਬ ਵੱਲੋਂ, ਇਹ ਪੁਆਇੰਟ ਸਮਝਾਂਗਾ ਬਹੁਤ ਵੱਡਾ ਧੋਖਾ ਸਮਝਿਆ ਜਾਊਗਾ। ਇਹੋ ਜਿਹੀ ਕੋਈ ਲੁੰਬੜ ਚਾਲਾਂ ਨਹੀਂ ਚੱਲੀਆਂ ਜਾਣੀ ਚਾਹੀਦੀਆਂ। ਔਰ ਪੰਜਾਬ ਦੇ ਜਿੰਨੇ ਮਸਲੇ ਨੇ, ਪਾਣੀ ਤੋਂ ਲੈ ਕੇ, ਪੰਜਾਬ ਯੂਨੀਵਰਸਿਟੀ ਤੋਂ ਲੈ ਕੇ, ਰਾਜਧਾਨੀ ਤੋਂ ਲੈ ਕੇ ਜਿੰਨੇ ਪੈਂਡਿੰਗ ਮਸਲੇ ਨੇ ਉਹ ਹੱਲ ਕੀਤੇ ਜਾਣੇ ਚਾਹੀਦੇ। ਔਰ ਬੰਦੀ ਸਿੰਘਾਂ ਦੀ ਰਿਹਾਈ ਨਿਸ਼ਚਿਤ ਬਣਾਈ ਜਾਣੀ ਚਾਹੀਦੀ। ਜੋ ਪਿਛਲੇ ਕੁਝ ਦਿਨਾਂ 'ਚ ਇੱਕ ਸ਼ਰਾਰਤ ਕੀਤੀ ਗਈ ਆ, ਉਹਦੇ ਨਾਲ ਜੇ ਬੰਦੀ ਸਿੰਘਾਂ ਦੇ ਕੇਸ 'ਚ ਕੋਈ ਇਹੋ ਜਿਹਾ ਸਟੈਂਡ ਲਿੱਤਾ ਜਾਊਗਾ, ਫਿਰ ਇਹ ਲੋਕਾਂ ਨੂੰ ਸਮਝ ਆ ਜਾਊਗੀ ਕਿ ਇਹ ਸਾਰੀ ਸ਼ਰਾਰਤ ਹੋਈ ਕਿਉਂ,
ਹੂੰ
ਲੇਕਿਨ ਲੇਕਿਨ ਵਿਕਰਮ ਜੀ, ਐਕਸ ਕੈਬਨਿਟ ਮੰਤਰੀ ਇੰਨਾ ਪ੍ਰੈਸ ਕਾਨਫਰੰਸ ਕਰਦਾ ਹੋਵੇ, ਲੇਕਿਨ ਮੌਜੂਦਾ ਸਰਕਾਰ ਹਜੇ ਵੀ ਟਸ ਤੋਂ ਮਸ ਨਹੀਂ ਨਜ਼ਰ ਆ ਰਹੀ।
ਕੌਣ ਇਹਦੇ ਪਿੱਛੇ ਹੈ। ਹਾਂਜੀ,
ਮੌਜੂਦਾ ਸਰਕਾਰ ਹਜੇ ਵੀ ਟਸ ਤੋਂ ਮਸ ਨਜ਼ਰ ਨਹੀਂ ਆ ਰਹੀ।
ਕਹਿਣ
ਕਿਸ ਮਸਲੇ
ਤੋਂ
ਕਹਿਣ ਤੋਂ ਭਾਵ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਹਮਲਾ ਹੋਇਆ ਸੀਗਾ, ਨਰਾਇਣ ਸਿੰਘ ਚੌੜਾ ਨੂੰ ਲੈ ਕੇ ਤੁਸੀਂ ਕਾਫੀ ਤੱਥ ਪੇਸ਼ ਕੀਤੇ, ਕਾਫੀ ਸਬੂਤ ਪੇਸ਼ ਕੀਤੇ, ਪਰ ਅੱਜ ਵੀ ਹਰਪਾਲ ਸਿੰਘ ਹੋਰਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ।
ਹਾਂਜੀ, ਜਾਂ ਅੰਮ੍ਰਿਤਸਰ ਦੇ ਪੁਲਿਸ
ਨਹੀਂ,
ਪੁਲਿਸ
ਕਮਿਸ਼ਨਰ ਉੱਤੇ।
ਦੇਖੋ, ਇੱਕ ਬੜੀ ਗੱਲ ਸਪਸ਼ਟ ਹੈ ਕਿ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ, ਜੋ ਦੇਖੋ ਤੁਸੀਂ ਨਾ ਇੱਕ ਗੱਲ ਦੀ ਮਾਨਸਿਕਤਾ ਸਮਝਣੀ ਪੈਣੀ। ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ, ਕੋਈ ਆਵੇ ਗੁਰੂ ਦਾ ਸਿੱਖ, ਉਹ ਪੱਬਾਂ ਭਾਰ ਆਉਂਦਾ ਔਰ ਬਹੁਤ ਆਪਦੇ ਕਰਮ ਕਦਮ ਜਦੋਂ ਗੁਰੂ ਘਰ ਨੂੰ, ਸ੍ਰੀ ਹਰਿਮੰਦਰ ਸਾਹਿਬ ਨੂੰ, ਗੁਰੂ ਰਾਮਦਾਸ ਦੀ ਧਰਤੀ ਨੂੰ ਜਦੋਂ ਉਹਨੇ ਚੱਲ ਕੇ ਆਉਣਾ, ਬੜੇ ਧਿਆਨ ਨਾਲ ਕਦਮ ਫੂਕ ਫੂਕ ਕੇ ਕਦਮ ਧਰਦਾ ਕਿ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜੇ, ਗਲਤੀ ਨਾ ਹੋ ਜੇ। ਔਰ ਬੜਾ ਗੁਰੂ ਦੀ ਭਾਵਨਾ 'ਚ, ਗੁਰੂ ਦੇ ਰੰਗ 'ਚ ਰੰਗਿਆ ਇੱਥੇ ਆਉਂਦਾ, ਇਹ ਆਸ ਉਮੀਦ ਲੈ ਕੇ ਆਉਂਦਾ, ਝੋਲੀ ਅੱਡ ਕੇ ਆਉਂਦਾ, ਆਸ ਉਮੀਦ ਅਰਦਾਸ ਬੇਨਤੀ ਕਰਨ ਵਾਸਤੇ ਆਉਂਦਾ ਕਿ ਸੱਚੇ ਪਾਤਸ਼ਾਹ ਅਸੀਂ ਭੁੱਲਣਹਾਰ ਹਾਂ। ਔਰ ਆਪ ਜੀ ਦੇ ਦਰ 'ਚ ਤਾਂ ਕੋਡੇ ਰਾਖਸ਼, ਸੱਜਣ ਠੱਗ ਵਰਗੇ ਵੱਡੇ ਤੋਂ ਵੱਡਾ ਗੁਨੇਗਾਰ ਨੂਨ ਹਰਾਮੀ ਇੱਥੇ ਬਖਸ਼ਿਆ ਗਿਆ, ਤੇ ਸਾਡੇ ਤੋਂ ਵੱਡਾ ਕੋਈ ਹੈ ਨਹੀਂ, ਤੇ ਕਿਰਪਾ ਕਰਿਓ, ਤਰਸ ਕਰਿਓ, ਸਾਨੂੰ ਬਖਸ਼ ਲਿਓ।
ਹੂੰ
ਮਗਰ ਜਦ ਕੋਈ ਆਵੇ ਘਰੋਂ ਇਹ ਸੋਚ ਕੇ ਚੱਲੇ ਕਿ ਆਪ ਤੇ ਗੁਰੂ ਘਰ ਵੱਲੋਂ ਲੱਗੀ ਸੇਵਾ ਕੋਈ ਨਿਭਾ ਰਿਹਾ ਹੋਵੇ, ਉਹਦੇ 'ਚ ਵਿਘਨ ਪਾਉਣਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਆ ਉਹਨੂੰ ਰੋਕਣਾ, ਗੋਲੀ ਚਲਾਉਣੀ ਹੈ, ਤੇ ਮੈਂ ਉਹਨੂੰ ਨਾ ਤਾਂ ਗੁਰੂ ਦਾ ਸਿੱਖ ਸਮਝਦਾ ਔਰ ਨਾ ਮੈਂ ਸਮਝਦਾ ਗੁਰੂ ਘਰ ਦਾ ਸਤਿਕਾਰ ਕਰਦਾ, ਕਿਉਂਕਿ ਗੁਰੂ ਘਰ 'ਚ ਸ੍ਰੀ ਹਰਿਮੰਦਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਦੀ ਅੱਜ ਤੱਕ ਜੇ ਦੀਵਾਰਾਂ ਤੇ ਗੋਲੀ ਕਿਸੇ ਨੇ ਚਲਾਈ ਹੈ ਜਾਂ ਜਾਂ ਇੰਦਰਾ ਗਾਂਧੀ ਨੇ ਚਲਾਈ ਹੈ ਜਾਂ ਨਰੇਨੂ ਗਾਂਧੀ ਨੇ ਚਲਾਈ ਹੈ।
ਹੂੰ ਹੂੰ
ਔਰ ਤਦੇ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਔਰ ਜਿਹੜੇ ਲੋਕ ਉਹਨਾਂ ਦੀ ਮਦਦ ਤੇ ਨੇ, ਇਹ ਬੜਾ ਸਪਸ਼ਟ ਹੈ ਕਿ ਫਿਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਹੱਥ ਤਾਂ ਹੈਗਾ ਹੀ।
ਹੂੰ
ਨਹੀਂ ਤਾਂ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਬੜੇ ਸਿਆਣੇ ਸੂਝਵਾਨ ਅਫਸਰ ਹੈ, ਜਿਹੜਾ ਗਿਆਰਾਂ ਵਜੇ ਆਪ ਹੀ ਤੁਹਾਨੂੰ ਪ੍ਰੈਸ ਨੂੰ ਬਰੀਫ ਕਰ ਰਹੇ ਆ ਕਿ ਨਰੇਨੂ ਚੌੜਾ ਤਾਂ ਕਾਹਦੇ ਲਈ ਆਖਣਾ, ਗਾਂਧੀ ਕਹੂੰਗਾ ਕਿ ਇਹ ਇੱਕ ਟੈਰਰਿਸਟ ਹੈ, ਇਹ ਆਈਐਸਆਈ ਦੇ ਨਾਲ ਇਹਦੇ ਲਿੰਕਸ ਨੇ।
ਹੂੰ
ਇਹਨਾਂ ਨੇ ਆਪ ਉਹਨੂੰ ਦੋ ਹਜ਼ਾਰ ਤੇਰਾਂ 'ਚ ਇਨਵੈਸਟੀਗੇਟ ਕੀਤਾ ਹੈ ਮੋਹਾਲੀ 'ਚ, ਔਰ ਚਾਰ ਵਜੇ ਜਿਹੜੀ ਪਰਚਾ ਦਰਜ ਹੋ ਰਿਹਾ ਉਹਦੇ 'ਚ ਉਹਨੂੰ ਸ਼ਰਧਾਲੂ ਦੱਸਤਾ, ਔਰ ਇਹ ਦੱਸਤਾ ਕਿ ਗੋਲੀ ਤਾਂ ਉਹਨੇ ਚਲਾਉਣ ਦਾ ਉਹਦਾ ਕੋਈ ਮਨਸ਼ਾ ਹੀ ਨਹੀਂ ਸੀ, ਨਾ ਗੋਲੀ ਕਹਿੰਦੇ ਦਰਬਾਰ ਸਾਹਿਬ ਕਿੱਥੇ ਲੱਗੀ ਆ, ਉਹ ਗੋਲੀ ਤਾਂ ਗੁੱਥਮ ਗੁੱਥੀ 'ਚ ਹਵਾਈ ਫਾਇਰ ਹੋ ਗਿਆ।
ਹੂੰ ਹੂੰ
ਮਤਲਬ ਤੇ ਅਟੈਂਪਟ ਟੂ ਮਰਡਰ ਨੂੰ ਹਵਾਈ ਫਾਇਰ 'ਚ ਤਿੰਨ ਸੌ ਛੱਤੀ 'ਚ ਤਬਦੀਲ ਕਰਤਾ। ਔਰ ਹਰਪਾਲ ਰੰਧਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ ਉਹਨਾਂ ਨੂੰ ਮਿਲੇ। ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁੱਖ ਸੇਵਾਦਾਰ ਆ, ਹਰੇਕ ਨੂੰ ਮਿਲਣਗੇ। ਤੇ ਇਹ ਹਰਪਾਲ ਰੰਧਾਵਾ ਦਾ ਕੰਮ ਧਾਮੀ ਸਾਹਿਬ ਵਾਲਾ ਸੀ ਫਿਰ।
ਹੂੰ
ਉਹ ਪੁਲਿਸ ਦਾ ਮੁਲਾਜ਼ਮ, ਇੰਟੈਲੀਜੈਂਸ ਇਨਪੁਟ, ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਗੁਰੂ ਉਹ ਇੱਥੇ ਕਿਸੇ ਦੇ ਸੇਵਾ ਕਰਦਿਆਂ ਤੇ ਤੇ ਉਹਨੂੰ ਤੁਸੀਂ ਰੋਕੋ ਨਾ, ਉਹਨੂੰ ਗਲਵੱਕੜੀਆਂ ਪਾਓ, ਉਹ ਨਾਲ ਹੀ ਤੁਹਾਡੇ ਨਾਲ ਤੁਰੇ। ਮੈਂ ਤਾਂ ਸਮਝ ਪੁੱਛਣਾ ਚਾਹੁੰਦਾ ਫਿਰ ਬੋਬੀ ਜੀ, ਕੋਈ ਮਜਬੂਰੀ ਹੈ ਕੁਰਸੀ ਦੀ?
ਹੂੰ
ਕਿ ਕੁਰਸੀ ਇੰਨੀ ਪਿਆਰੀ ਹੋ ਗਈ ਹੈ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ?
ਹੂੰ
ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਬੋਧ ਕੁਮਾਰ ਵਰਗੇ ਅਫਸਰਾਂ ਨੂੰ ਦੇਣ ਨਹੀਂ ਦਿੰਦੇ ਆ, ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਹੈ,
ਹੂੰ
ਲੇਕਿਨ
ਕੰਮ ਨਹੀਂ ਹੈ।
ਨਗਰ ਨਿਗਮ
ਲੇਕਿਨ ਬਿਕਰਮ ਜੀ,
ਧਿਆਨ ਸਿੰਘ ਮੰਡ ਕਹਿ ਗਏ ਜੀ ਕਿ ਨਰਾਇਣ ਸਿੰਘ ਚੌੜੇ ਨੂੰ ਆਪਾਂ ਫਕਰੇ ਕੌਮ ਦਾ ਅਵਾਰਡ ਦੇਵਾਂਗੇ।
ਚੋਣਾਂ
ਨਹੀਂ, ਮੰਡ ਤਾਂ ਬਹੁਤ ਕੁਝ ਕਹਿ ਦੂ ਜੀ। ਧਿਆਨ ਸਿੰਘ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ।
ਸਾਹਮਣੇ ਸਰ, ਸਾਹਮਣੇ ਸਰ, ਸਾਹਮਣੇ।
ਹੂੰ
ਧਿਆਨ ਸਿੰਘ ਮੰਡ ਕੀ ਕਹਿੰਦਾ? ਧਿਆਨ ਸਿੰਘ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ 'ਚ ਹੀ ਨਹੀਂ ਲੱਗਦਾ। ਉਹਨੂੰ ਪਹਿਲਾਂ ਇਹੀ ਪੁੱਛ ਲਿਓ, ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਆ ਜੀ? ਮਤਲਬ ਜਿਹੜੇ ਇੱਕ ਇੱਕ ਏਜੰਡਾ ਚਲਾਇਆ ਜਾ ਰਿਹਾ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ।
ਤਾਂ ਹੀ ਨਰਾਇਣ ਸਿੰਘ ਚੌੜਾ ਨੂੰ ਫੜਿਆ ਗਿਆ ਜੀ ਸਿੱਧੇ ਤੌਰ।
ਬਿਲਕੁਲ ਬਿਲਕੁਲ ਮੈਂ ਮੈਂ ਦੇਖੋ, ਇੱਕ ਇਹ ਆਈ ਹੋਈ ਜਾਣਾ ਸਪਸ਼ਟ।
ਹੂੰ ਹੂੰ
ਮੈਂ ਹਾਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ, ਸੁਪਰੀਮ ਕੋਰਟ 'ਚ ਤਰੀਕ ਹੈ, ਸਭ ਕੁਝ ਸਪਸ਼ਟ ਹੋ ਜਾਣਾ।
ਹੂੰ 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 ਹੂੰ
ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਾਈ ਹੋਈ ਸੇਵਾ ਤੇ ਵਿਘਨ ਪਾਵੇ, ਰੋਕ ਪਾਵੇ, ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ, ਫਿਰ ਆ ਕੇ ਗੋਲੀਆਂ ਚਲਾਵੇ, ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਹਿਰਾਉਂਦਾ, ਗੁਰੂ ਰਾਮਦਾਸ ਮਹਾਰਾਜ ਜੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ, ਕੋਈ ਉਹਨੂੰ ਸਹੀ ਠਹਿਰਾਉਂਦਾ, ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕਅਪ ਹੋਣ ਦੀ ਲੋੜ ਹੈ।
ਹੂੰ ਹੂੰ
ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਹਿੰਦੇ ਹੋ? ਫਿਰ ਫਿਰ ਤਾਂ ਅੱਜ ਇੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡ ਲਈ ਉਹਦੀ ਹਮਾਇਤ ਤੇ ਆ ਜਾਣਗੇ ਕੱਲ।
ਹੂੰ
ਇਸ ਲਈ ਉਹ ਕੀ ਕਹਿ ਰਿਹਾ, ਨਹੀਂ ਕਹਿ ਰਹੇ, ਮੇਰੇ ਲਈ ਉਹਨਾਂ ਮਤਲਬ ਨਹੀਂ ਰੱਖਦਾ। ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸੁਮੱਤ ਬਖਸ਼ਣ। ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ, ਬਾਦਲ ਦਾ ਦਲ ਦਾ ਵਿਰੋਧ, ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ।
ਹੂੰ
ਦੇਸ਼ਾਂ ਦੇ ਪ੍ਰਧਾਨ ਮੰਤਰੀ ਆਣ, ਰਾਸ਼ਟਰਪਤੀ ਆਣ, ਇਹੋ ਕਿਹਾ ਜਾਂਦਾ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੂਰੀ ਤਰ੍ਹਾਂ ਸੁਰੱਖਿਅਤ ਹੈ, ਇੱਥੇ ਕਿਸੇ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ, ਕੋਈ ਕਿਸੇ ਤੇ ਹਮਲਾ ਨਹੀਂ ਕਰਦਾ।
ਲੇਕਿਨ ਉਹ ਕਹਿੰਦੇ
ਪਰ ਇਹ ਜਿਹੜਾ ਹਮਲਾ, ਇਹਨੂੰ ਕੀ ਮੰਨਾਂਗੇ ਆਪਾਂ?
ਦੇਖੋ ਜੀ, ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ 'ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ, ਕਿ ਗੁਰੂ ਸਾਹਿਬ ਜਾਨੀ ਜਾਣ ਨੇ ਔਰ ਗੁਰੂ ਦੇ ਭੈ ਵਿੱਚ ਕਰਨਾ, ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਵੱਲੋਂ ਲਾਈ ਗਈ ਸੀ, ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰਹੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ? ਜੇ ਕਿਸੇ ਨੇ ਕਾਨੂੰਨ ਆਪਦੇ ਹੱਥ 'ਚ ਲੈਣਾ ਹੀ ਹੈ, ਉਹਨੇ ਧਿਆਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ, ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ, ਭਾਈ ਤੂੰ ਬਾਹਰ ਜਿੱਥੇ ਮਰਜ਼ੀ ਚਲਾ ਲਈ, ਕੋਈ ਰੋਕ ਥੋੜੀ ਸਕਦਾ।
ਹੂੰ
ਜੇ ਸੁਖਬੀਰ ਸਿੰਘ ਬਾਦਲ ਜੀ ਨੂੰ ਉਸ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ, ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ।
ਹੂੰ
ਗੁਰੂ ਸਾਹਿਬ ਆਪ ਵਰਤੇ ਆ, ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ, ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਸ ਦਿਨ।
ਹੂੰ ਹੂੰ
ਲੇਕਿਨ
ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ, ਸਮਰੱਥ ਨੇ, ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼।
ਨਿ- ਨਿਗਮ ਦੀਆਂ ਚੋਣਾਂ ਆ ਗਈਆਂ, ਨਿ- ਨਿਗਮ
ਮੈਂ ਤਾਂ ਕਹੂੰਗਾ ਕਿ ਮੰਡ ਸਾਹਿਬ ਬੜੀ ਰਾਜਨੀਤੀ ਕਰ ਲਈ, ਲੱਭਿਆ ਪੱਲੇ ਪੁੱਲੇ ਤੁਹਾਡੇ ਵੀ ਕੁਝ ਨਹੀਂ ਪੈਂਦਾ।
ਨਿਗਮ ਚੋਣਾਂ ਆ ਗਈਆਂ ਜੀ, ਕੀ
ਹੂੰ
ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ।
ਨਿਗਮ
ਕਿਤੇ ਨਾ ਕਿਤੇ ਮਤਲਬ ਸਿੱਖਾਂ ਦਾ ਅਕਸ ਇਹ ਜਿਹਾ ਨਾ ਪੇਸ਼ ਕਰੋ ਕਿ ਜਿਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਮਹਿਸੂਸ ਕਰੇ ਇਕੱਲਾ ਪੋਲਿਟਿਕਸ ਹੀ ਬਣ ਗਈ ਹੈ ਸਾਰਾ ਕੁਝ।
ਹੂੰ
ਨਿਗਮ ਚੋਣਾਂ ਆ ਗਈਆਂ ਜੀ, ਅਕਾਲੀ ਦਲ ਲੜ ਰਿਹਾ ਤੇ ਕੀ ਰਿਜ਼ਲਟ ਨਿਕਲਣਗੇ?
ਹਾਂਜੀ ਹਾਂਜੀ,
ਕੀ ਲੱਗਦਾ ਕਿ ਲੋਕ ਇਸ ਵਾਰੀ ਸਾਥ ਦੇ ਦੇਣਗੇ?
ਸਪਾ ਨੇ ਕੱਲ ਵੀ ਆਮ ਆਦਮੀ ਪਾਰਟੀ ਕਾਫੀ ਬਗਾਵਤ ਵੇਖਣ ਨੂੰ ਮਿਲੀ ਜੀ, ਆਪਸ 'ਚ ਕਾਫੀ
ਜਿਹੜੇ ਸਾਹਿਬ ਐਡ ਔਨ ਥੋੜਾ ਜਿਹਾ ਕਰ ਦਈਏ। ਸਾਹਮਣੇ ਸਰ, ਸਾਹਮਣੇ ਸਰ। ਪੱਚੀ ਪੱਚੀ ਲੱਖ ਰੁਪਏ ਦਾ ਇਲਜ਼ਾਮ ਲਗਾਇਆ ਜਾ
ਦੇਖੋ ਇਸ ਤਰ੍ਹਾਂ
ਇਲਜ਼ਾਮ ਵੀ ਲੱਗ ਰਿਹਾ।
ਰਿਹਾ ਜੀ।
ਹੈ, ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਹੈ ਤੇ ਪੱਚੀ ਪੱਚੀ ਲੱਖ ਦਾ ਮੈਨੂੰ ਲੱਗਦਾ ਸਸਤੇ ਤੇ ਸਰੀ ਜਾਂਦਾ। ਇਹਦਾ ਪੰਜਾਹ ਪੰਜਾਹ ਲੱਖ ਕਰੋੜ ਕਰੋੜ ਵੀ ਲੈ ਸਕਦੇ ਆ। ਤਾਂ ਉਹਨੂੰ ਇਹ ਇਲਜ਼ਾਮ ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਨੇ, ਹੁਣ ਈਸਟ ਇੰਡੀਆ ਕੰਪਨੀ ਵਾਂਗੂ ਗੋਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ 'ਚ ਹੀ ਕਰਨੀ ਹੈ, ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ।
ਹੂੰ ਹੂੰ ਹੂੰ
ਔਰ ਕੇਜਰੀਵਾਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ ਮੈਂ ਸਮਝਦਾ ਤੁਸੀਂ ਫਿਰ ਨਾ ਸਮਝੋ, ਬੇਸਮਝੋ ਜਾਂ ਅਨਾੜੀ ਬਣਦੇ ਹੋ। ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ, ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ, ਉਹ ਸਮਝ ਰਹੇ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ।
ਬਿਲਕੁਲ।
ਹੂੰ
ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ।
ਹੂੰ
ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ, ਉਹੋ ਜਿਹੀ ਟੋਪੀ ਪਾ ਕੇ ਨਾਲ ਕਿ ਇਹ ਸਾਡਾ ਲੇਟੈਸਟ ਕਾਰਕੁਨ ਅਸੀਂ ਸ਼ਾਮਿਲ ਕੀਤਾ। ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਅਫੀਸ਼ੀਅਲੀ ਵਧਾਈ ਆ, ਕਿਉਂਕਿ ਨਾ ਤੁਸੀਂ ਇਨਸਾਫ ਕਰਨਾ, ਨਾ ਤੁਹਾਨੂੰ ਨਰੈਣ ਸੌ ਦੀ ਉਹ ਸਿੰਘ ਤਾਂ ਮੈਂ ਕਾਹਦੇ ਲਈ ਆਖੂ ਨਰੈਣ ਨੂੰ ਗਾਂਧੀ ਦੀ, ਨਾ ਤੁਹਾਨੂੰ ਵੈਪਨ ਲੱਭਿਆ, ਨਾ ਤੁਸੀਂ ਸਮਝਦੇ ਹੋ ਉਸ ਮਨਸ਼ਾ ਨਾਲ ਆਇਆ।
ਹੂੰ ਹੂੰ
ਪਤਾ ਨਹੀਂ ਗਿਆਰਾਂ ਸਾਢੇ ਗਿਆਰਾਂ ਤੋਂ ਚਾਰ ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ।
ਹੂੰ।
ਤੇ ਜੇ ਜੇ ਸ਼ਰਧਾਲੂ ਰੋਜ਼ ਆਉਣ ਲੱਗ ਗਏ, ਮੈਨੂੰ ਲੱਗਦਾ ਬੌਬੀ ਭੁੱਲਰ ਤਾਂ ਫਿਰ ਕੁਝ ਚੰਦ ਸਕਿੰਟਾਂ ਦੀ ਖੇਡ ਰਹਿ ਜਾਣੀ ਹੈ, ਕਿਉਂਕਿ ਲੋਕਾਂ ਨੇ ਤਾਂ ਬਰਦਾਸ਼ਤ ਕਰਨੀ ਨਹੀਂ ਫਿਰ ਇਹ ਗੱਲ।
Thank you.